ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ vlog ਵਿੱਚ। ਇਸ ਵਿੱਚ ਅਸੀਂ ਤੁਹਾਨੂੰ ਘਰੇਲੂ ਕੰਮਾਂ ਕਾਰਾਂ ਬਾਰੇ ਦਿਖਾਵਾਂਗੇ। ਸਭ ਤੋਂ ਪਹਿਲਾਂ ਮੈਂ ਡਸਟਿੰਗ ਕੀਤੀ, ਉਸ ਤੋਂ ਬਾਅਦ ਝਾੜੂ ਲਗਾਇਆ। ਹਰਗੁਣ ਮੈਨੂੰ ਕਹਿੰਦੀ, ਮੰਮਾ ਤੁਸੀਂ ਇਹਦੇ ਵਿੱਚ ਪਾ ਲਓ ਕੂੜਾ। ਫਿਰ ਮੈਂ ਪੋਚਾ ਲਗਾਉਣਾ ਸ਼ੁਰੂ ਕੀਤਾ। ਉਧਰ ਮੈਂ ਮਸ਼ੀਨ ਦੇ ਵਿੱਚ ਕੱਪੜੇ ਵੀ ਪਾ ਰੱਖੇ ਨੇ ਤੇ ਨਾਲ ਨਾਲ ਪੋਚਾ ਵੀ ਲਗਾ ਰਹੀ ਹਾਂ। ਦੋਨੋਂ ਕੰਮ ਚਲੋ ਨਾਲ ਨਾਲ ਚੱਲੀ ਜਾਣਗੇ, ਜਲਦੀ ਕੰਮ ਖਤਮ ਹੋ ਜਾਊਗਾ। ਇੱਧਰ ਹਰਗੁਣ ਬੈਠੀ ਖੇਡ ਰਹੀ ਹੈ ਆਪਣੇ ਖਿਡੌਣਿਆਂ ਨਾਲ। ਟੋਕਰੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ ਰੱਖੇ ਹੋਏ ਨੇ ਕਾਫੀ ਸਾਰੇ। ਮੈਂ ਪੋਚਾ ਲਗਾ ਰਹੀ ਸੀ ਇੱਧਰ ਵੀ। ਫਿਰ ਮੈਂ ਹਰਗੁਣ ਨੂੰ ਕਿਹਾ, ਪੁੱਤ ਤੂੰ ਉੱਧਰ ਰੱਖ ਲੈ ਖਿਡੌਣੇ, ਕਿਉਂਕਿ ਇੱਧਰ ਮੈਂ ਪੋਚਾ ਲਗਾਉਣਾ ਸੀ। ਉਸ ਤੋਂ ਬਾਅਦ ਫਿਰ ਮੈਂ ਰਸੋਈ ਵਿੱਚ ਆ ਗਈ। ਰਸੋਈ ਵਿੱਚ ਸਾਰੀ ਸੈਲਫ ਸਾਫ਼ ਕਰਕੇ ਮੈਂ ਨੀਚੇ ਪੋਚਾ ਲਗਾ ਰਹੀ ਹਾਂ ਹੁਣ। ਪਹਿਲਾਂ ਸਾਰੀ ਸੈਲਫ ਸਾਫ਼ ਕੀਤੀ ਆ। ਉਸ ਤੋਂ ਬਾਅਦ ਬਾਹਰ ਆ ਕੇ ਪਹਿਲਾਂ ਮੈਂ ਸਾਰੇ ਵਾਈਟ ਕੱਪੜੇ ਸੁੱਕਣੇ ਪਾਏ। ਪੋਚੇ ਦਾ ਕੰਮ ਖਤਮ ਹੋ ਗਿਆ ਸੀ। ਫਿਰ ਮੈਂ ਚਿੱਟੇ ਕੱਪੜੇ ਸੁੱਕਣੇ ਲਗਾ ਕੇ, ਕਿਉਂਕਿ ਪਹਿਲਾਂ ਮੈਂ ਚਿੱਟੇ ਤਾਂ ਪਾ ਦਿੰਦੀ ਹੁੰਦੀ ਹਾਂ ਪਹਿਲਾਂ ਵੀ ਜਿਹੜੇ ਦੂਜੇ ਕੱਪੜੇ ਫਿਰ ਉਹਨਾਂ ਦਾ ਕਲਰ ਚਿੱਟੇ ਕੱਪੜਿਆਂ ਨੂੰ ਚੜ੍ਹ ਜਾਂਦਾ। ਇਸ ਲਈ ਸਭ ਤੋਂ ਪਹਿਲਾਂ ਮੈਂ ਚਿੱਟੇ ਕੱਪੜੇ ਹੀ ਧੋਣੇ ਆ। ਕਲਰਫੁੱਲ ਕੱਪੜੇ ਆ ਜਿਹੜੇ ਬਾਅਦ ਵਿੱਚ ਧੋ ਦਿੰਦੀ ਹੁੰਦੀ ਹਾਂ। ਹਰਗੁਣ ਨੂੰ ਪਤਾ ਨਹੀਂ ਕੀ ਹੋ ਗਿਆ, ਸ਼ਾਇਦ ਆਪਣੇ ਪਾਪਾ ਨਾਲ ਗੁੱਸੇ ਹੋ ਕੇ ਚਲੀ ਗਈ ਅੰਦਰ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।